ਗੌਰਵ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ, ਔਰ ਸਭ ਉਸ ਤੋਂ ਬਾਅਦ ਪ੍ਰੈਸ ਮੀਡੀਆ ਜਿੰਨੇ ਵੀ ਉਰੇ ਆਏ ਨੇ, ਤੁਹਾਡੇ ਸਾਰੇ ਸੱਜਣਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਔਰ ਸੁੱਤੀਆਂ ਪਈਆਂ ਸਰਕਾਰਾਂ ਤੱਕ ਤੁਸੀਂ ਮੇਰੀ ਆਵਾਜ਼ ਲੈ ਕੇ ਜਾ ਰਹੇ ਹੋ। ਸੋ ਮੈਂ ਇੱਕ ਇੰਡੀਆ ਦਾ ਅਠਾਰਾਂ ਗੋਲਡ, ਅਠਾਰਾਂ ਮੈਡਲ ਪੈਰਾ ਕਰਾਟੇ 'ਚ ਮੈਂ ਇੱਕੋ ਪੈਰਾ ਕਰਾਟੇ ਦਾ ਖਿਡਾਰੀ ਹਾਂ ਪੂਰੇ ਇੰਡੀਆ, ਜਿਹਨੇ ਅਠਾਰਾਂ ਮੈਡਲ ਆਪਣੇ ਦੇਸ਼, ਆਪਣੇ ਪੰਜਾਬ ਨੂੰ ਦਿੱਤੇ। ਅਤੇ ਕੁਛ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਆਉਂਦੀ ਹੈ ਜਿਹਦੇ ਵਿੱਚ ਡੀ ਦਫ਼ਤਰ ਆਫ ਪੰਜਾਬ ਡਾਇਰੈਕਟਰ ਸਪੋਰਟਸ ਵੱਲੋਂ ਤਿੰਨ ਡਿਪਾਰਟਮੈਂਟ 'ਚ ਮਾਰਕ ਕੀਤਾ ਜਾਂਦਾ। ਅੱਜ ਇੱਕ ਸਾਲ ਹੋ ਗਿਆ, ਉਹ ਤਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਮੈਨੂੰ ਕੋਈ ਲੈਟਰ ਨਹੀਂ ਆਇਆ। ਉਹ ਤੋਂ ਬਾਅਦ ਹਫ ਦੋ ਹਜ਼ਾਰ ਤੇਈ ਦੇ ਵਿੱਚ ਸੁਪਰਵਾਈਜ਼ਰ ਅਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਲਿਸਟ ਦੇ ਵਿੱਚ ਗੌਰਮੈਂਟ ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ, ਜਿਹੜਾ ਸੱਤਵੇਂ ਨੰਬਰ 'ਤੇ ਸੀਗਾ। ਅਤੇ ਕੁਛ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ, ਉਸ ਲਿਸਟ 'ਚੋਂ ਮੇਰਾ ਨਾਮ ਕੱਟ ਦਿੱਤਾ ਜਾਂਦਾ। ਸੋ ਮੈਂ ਇਹੀ ਉਮੀਦ ਲੈ ਕੇ ਪੰਜ ਦਿਨ ਤੋਂ ਮੈਂ ਭਟਕ ਰਿਹਾ। ਮੈਂ ਇੰਨਾ ਕੁ ਦੁਖੀ ਹੋਇਆ ਪਿਆ ਕਿ ਮੈਂ ਇਹੋ ਜਿਹਾ ਕੀ ਕਰਤਾ ਪੰਜਾਬ, ਮੈਂ ਕੋਈ ਕ੍ਰਾਈਮ ਕਰਤਾ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਹੈਂਡੀਕੈਪਟ ਹਾਂ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਾਂ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਗੇਮਾਂ ਨੂੰ ਪ੍ਰਮੋਟ ਕਰ ਰਿਹਾ। ਸੋ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਸਰਕਾਰ ਮੇਰੇ ਨਾਲ ਇੰਨਾ ਧੱਕਾ ਕਿਉਂ ਨਹੀਂ ਕਰ ਰਹੀ ਹੈ। ਸੋ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਅੱਠ ਦਿਨ ਦਾ ਰਿਮੈਂਟੋ ਦੇਣਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਗਰੀਬ ਬੰਦੇ ਨਾਲ ਧੱਕਾ ਨਹੀਂ ਹੋਣ ਦਿੰਦੇ, ਮੇਰੇ ਨਾਲ ਮਾਨ ਸਾਹਿਬ ਸਰੇਆਮ ਤਿੰਨ ਵਾਰ ਧੱਕਾ ਹੋਇਆ, ਅਤੇ ਜੇ ਤੁਸੀਂ ਮੇਰੀ ਸੁਣਵਾਈ ਨਹੀਂ ਕਰੀ ਤਾਂ ਮੈਂ ਅੱਠ ਦਿਨ ਬਾਅਦ ਤੁਹਾਡੀ ਕੋਠੀ ਦੇ ਬਾਹਰ ਆ ਕੇ ਆਪ ਹੱਥ ਜੋੜ ਕੇ ਬੇਨਤੀ ਕਰਕੇ ਉੱਥੇ ਬੈਠੂੰਗਾ। ਸੋ ਮੇਰੇ ਵੱਲੋਂ ਇਹ ਅੱਠ ਦਿਨ ਦਾ ਮੋਮੈਂਟੋ ਦਿੱਤਾ ਜਾ ਰਿਹਾ।
ਧਰਨਾ ਲਗਾਇਆ ਜਾਊ ਉਹਨਾਂ ਦੇ ਘਰ ਦੇ ਬਾਹਰ?
ਨਹੀਂ, ਧਰਨਾ ਨਹੀਂ, ਮੈਂ ਸਿਰਫ ਇੱਕ ਬੇਨਤੀ ਕਰਨ ਜਾਊਂਗਾ। ਜੇ ਉਹ ਬਾਹਰ ਆਉਂਦੇ ਨੇ ਤਾਂ ਠੀਕ ਹੈ, ਨਹੀਂ ਤਾਂ ਮੈਂ ਉੱਥੇ ਅਨਸ਼ਨ 'ਤੇ ਬੈਠੂੰਗਾ।
ਵਿਦੇਸ਼ ਕਿੱਥੇ ਕਿੱਥੇ ਹੋ ਮੈਡਲ?
ਮੈਂ ਦੋ ਵਾਰ ਏਸ਼ੀਅਨ ਚੈਂਪੀਅਨਸ਼ਿਪ 'ਚੋਂ ਮੈਡਲ ਲਿਆ ਕੇ ਪੰਜਾਬ ਦੇ ਨਾਮ ਹਿਸਟਰੀ ਬਣਾਈ ਹੈ। ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ, ਮੈਂ ਦੋ ਵਾਰ ਲੈ ਕੇ ਆਇਆ। ਇੰਨੀ ਮੇਰੀ ਇੰਨੀ ਇੱਕ ਰਿਸਪੈਕਟ ਇਹਨਾਂ ਨੇ ਕਰੀ, ਮੈਨੂੰ ਲੈਣ ਲਈ ਕੋਈ ਬੱਸ ਸਟੈਂਡ 'ਤੇ ਉੱਥੇ ਆਇਆ ਨਹੀਂ, ਉਲਟਾ ਮੇਰਾ ਭਰਾ ਹਾਰ ਲੈ ਕੇ ਆ ਜਾਂਦਾ, ਮੈਨੂੰ ਐਕਟਿਵਾ 'ਤੇ ਬਿਠਾ ਕੇ ਘਰੇ ਲੈ ਜਾਂਦਾ। ਇਹ ਪੰਜਾਬ ਸਰਕਾਰ ਦੀ ਹਕੀਕਤ ਹੈ। ਔਰ ਦੂਜੀ ਸਾਈਡ ਇਹ ਕਹਿੰਦੇ ਨੇ ਕਿ ਮੇਰੀ ਗੇਮ ਰਿਕੋਗਨਾਈਜ਼ ਨਹੀਂ ਹੈ। ਮੈਂ ਪਾਲਿਸੀ ਦੇ ਵਿੱਚ ਦੋ ਹਜ਼ਾਰ ਜਿਹੜੀ ਚੌਵੀ ਪੱਚੀ ਦੀ ਪਾਲਿਸੀ ਹੈ, ਉਹਦੇ ਅੰਡਰ ਕਰਾਟੇ ਰਿਕੋਗਨਾਈਜ਼ ਹੋ ਚੁੱਕੇ ਨੇ। ਦੂਜਾ, ਜਿਹੜੀ ਮੈਂ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ ਖੇਡ ਕੇ ਆਇਆ, ਉਹ ਤਾਂ ਰਿਕੋਗਨਾਈਜ਼ ਸੀਗੀ। ਕਈ ਗੇਮਾਂ ਇਹੋ ਜਿਹੀਆਂ ਨੇ ਜਿਹੜੀ ਓਲੰਪਿਕ ਕੁਆਲੀਫਾਈ ਨਹੀਂ ਕਰਦੀਆਂ, ਜਿਹੜੀ ਰਿਕੋਗਨਾਈਜ਼ ਨਹੀਂ ਹੈ, ਤੁਸੀਂ ਉਹਨਾਂ ਨੂੰ ਡੀਐਸਪੀ ਲਾ ਦਿੰਦੇ ਹੋ, ਤੁਸੀਂ ਉਹਨਾਂ ਨੂੰ ਐਸਐਸਪੀ ਲਾ ਦਿੰਦੇ ਹੋ, ਬੜੇ ਬੜੇ ਅਹੁਦੇ 'ਤੇ ਬਿਠਾ ਦਿੰਦੇ ਹੋ। ਕੀ ਗੱਲ, ਮੇਰੀ ਵਾਰ ਨੂੰ ਆ ਕੇ ਨੌਕਰੀਆਂ ਖਤਮ ਹੋ ਜਾਂਦੀਆਂ?
ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਗੇਮਸ ਨੂੰ ਔਰ ਅ, ਖੇਡਾਂ ਨੂੰ ਪ੍ਰਮੋਟ ਹੀ ਬਹੁਤ ਕਰਦੇ ਹਾਂ।
ਜੀ। ਆ ਤੁਹਾਡੇ ਅੱਗੇ ਖੜੀ ਹੈ ਖੇਡ। ਹੈਂਡੀਕੈਪਡ ਹੋ ਕੇ, ਪੰਜਾਹ ਪਰਸੈਂਟ ਡਿਸੇਬਲਡ ਹੋ ਕੇ ਮੈਂ ਇੰਨਾ ਕੁਝ ਕਰਿਆ। ਕਿੱਥੇ ਆ ਖੇਡ? ਆ ਖੜੀ ਆ, ਦੇਖ ਲਓ ਤੁਹਾਡੇ ਅੱਗੇ। ਆ ਰਿਐਲਿਟੀ ਦਿਖਾ ਰਿਹਾ। ਤਿੰਨ ਲੈਟਰ ਆਂਦੇ ਨੇ, ਕੈਸ਼ ਅਵਾਰਡ ਦਿੱਤਾ ਜਾਊਗਾ, ਸਾਰਿਆਂ ਨੂੰ ਮਿਲ ਗਿਆ, ਮੈਨੂੰ ਨਹੀਂ ਮਿਲਿਆ। ਨੌਕਰੀ ਦਿੱਤੀ ਜਾਊਗੀ ਦੋ ਹਜ਼ਾਰ ਤੇਈ ਦੇ ਵਿੱਚ, ਸਾਰਿਆਂ ਨੂੰ ਮਿਲ ਗਈ, ਮੈਨੂੰ ਨਹੀਂ ਮਿਲੀ। ਹੁਣ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਦੋ ਸਾਲ ਪਹਿਲੇ।
ਘਰ ਦੇ ਹਾਲਾਤ ਕਿਹੋ ਜਿਹੇ ਨੇ?
ਉਹ ਵੀ ਇਹੀ ਸੁਪਨਾ ਲੈ ਕੇ ਦੁਨੀਆ ਤੋਂ ਚਲੇ ਗਏ ਕਿ ਮੇਰਾ ਬੇਟਾ ਕਿਸੇ ਨਾ ਕਿਸੇ ਦਿਨ ਸਰਕਾਰੀ ਨੌਕਰੀ ਕਰੂਗਾ। ਮੇਰੇ ਪਾਪਾ ਹਰੇਕ ਦੁਆਰੇ ਤੇ ਜਾ ਕੇ ਹੱਥ ਜੋੜ ਕੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਮੇਰੇ ਬੇਟੇ ਦੀ ਅਪਾਹਿਜ ਨਾ ਦੇਖੋ, ਉਹਦਾ ਹੁਨਰ ਦੇਖੋ, ਉਹ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਕੱਢ ਕੇ ਸਪੋਰਟ ਗਰਾਊਂਡ ਦੇ ਵਿੱਚ ਜੋੜ ਰਿਹਾ। ਪਰ ਸਰਕਾਰਾਂ ਨੇ ਮੇਰੇ ਬਾਪ ਦੀ ਨਹੀਂ ਸੁਣੀ ਔਰ ਉਹ ਇਸ- ਅੱਜ ਦੁਨੀਆ ਤੋਂ ਛੱਡ ਕੇ ਚਲੇ ਗਏ।
ਆਸ਼ਵਾਸਨ ਕੀ ਦਿੱਤਾ ਗਿਆ ਸੀ? ਕਿਉਂ ਐਡਾ ਵਧੀਆ ਪਲੇਅਰ ਹੋ ਤੁਸੀਂ, ਚੈਂਪੀਅਨ ਵੀ ਰਹੇ ਹੋ, ਕਿਉਂ ਕਾਰਨ ਕੀ ਸਮਝਦੇ ਹੋ?
ਬਾਈ ਜੀ, ਜੇ ਇਹ ਗੱਲ ਤੁਸੀਂ ਰਿਪੋਰਟਰ ਭਗਵੰਤ ਮਾਨ ਸਾਹਿਬ ਜਾਂ ਕਿਸੇ ਲੀਡਰ ਨੂੰ ਪੁੱਛੋ ਤਾਂ ਉਹ ਬੈਟਰ ਹੈ, ਕਿਉਂਕਿ ਮੈਂ ਆਪਣੇ ਦੇਸ਼ ਪ੍ਰਤੀ ਸੱਚਾ ਸੁੱਚਾ ਅਠਾਰਾਂ ਮੈਡਲ ਲੈ ਕੇ ਆਇਆ। ਇਹ ਗੱਲ ਪੁੱਛਣੀ ਹੈ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸਣਗੇ।
ਹੁਣ ਤੁਸੀਂ ਕਈ ਵਿਹਲੇ ਹੋ ਜਾਂ ਕੋਈ ਕੰਮ ਕੁਮ ਕਰ ਰਹੇ ਹੋ?
ਮੈਂ ਕੋਈ ਕੰਮ ਨਹੀਂ ਕਰ ਸਕਦਾ ਵੀਰੇ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਮੈਂ ਬੋਲ ਵੀ ਚੱਜ ਨਾਲ ਨਹੀਂ ਸਕਦਾ। ਇਹ ਤਾਂ ਸ਼ੁਕਰ ਹੈ ਮੈਨੂੰ ਪੰਜਾਬ ਦੀ ਜਨਤਾ ਨੇ ਇੰਨਾ ਪਿਆਰ ਦਿੱਤਾ, ਈਵਨ ਇੰਡੀਆ ਦੀ ਤੇ ਬਾਹਰਲੇ ਐਨ ਆਰ ਆਈ ਭਰਾਵਾਂ ਨੇ ਮੈਨੂੰ ਪਿਆਰ ਦਿੱਤਾ। ਉਸ ਹੱਦ ਤੱਕ ਮੇਰਾ ਲੋਨ ਉਹਨਾਂ ਨੇ ਖਤਮ ਕਰਤਾ। ਉਸ ਤੋਂ ਬਾਅਦ ਸਲੂਟ ਹੈ ਕਰਨ ਔਜਲਾ ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ ਨੌਂ ਲੱਖ ਦੀ ਹੈਲਪ ਕੀਤੀ ਤੇ ਮੈਂ ਆਪਣਾ ਘਰ, ਜਿਹੜੀ ਮੇਰੀ ਸਿਰ ਤੋਂ ਛੱਤ ਚਲੀ ਜਾਣੀ ਸੀ, ਉਹ ਉਹਨਾਂ ਨੇ ਬਚਾ ਦਿੱਤੀ।
ਅੱਜ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਕੋਈ?
ਹੁਣ ਜਾ ਕੇ ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਊਂਗਾ। ਜੇ ਮੇਰੀ ਮੰਗ ਪੱਤਰ ਨਾ ਸੁਣੀ ਗਈ, ਮੈਂ ਅੱਠ ਦਿਨ ਬਾਅਦ ਆਪਣਾ ਆਪਣੇ ਸੀਐਮ ਆਫਿਸ ਦੇ ਬਾਹਰ ਬੈਠੂੰਗਾ।
ਡੀਸੀ ਆਫਿਸ ਕਹਿੰਦੇ ਕਿ ਡੀਸੀ ਸ਼ਹਿਰ ਦੀ ਮਾਂ ਹੁੰਦਾ ਹੈ, ਡੀਸੀ ਇਹ ਕਿਹਾ ਜਾਂਦਾ ਵਾ। ਅੱਜ ਅਸੀਂ ਇੱਥੇ ਪਹੁੰਚੇ ਹਾਂ ਖੰਨੇ ਦੇ ਇੱਕ ਐਸੇ ਨੌਜਵਾਨ, ਖੰਨੇ ਦਾ ਨਹੀਂ ਮੈਂ ਕਹੂੰਗਾ ਉਹਨੂੰ, ਮੈਂ ਖੰਨੇ ਦਾ ਨਹੀਂ ਕਹੂੰਗਾ, ਮੈਂ ਉਹਨੂੰ ਮੇਰੇ ਪੰਜਾਬ ਦਾ ਨੌਜਵਾਨ ਕਹੂੰਗਾ, ਮੇਰੇ ਪੰਜਾਬ ਦਾ, ਜਿਹਦਾ ਨਾਮ ਹੈ ਤਰੁਣ ਸ਼ਰਮਾ, ਜਿਹੜਾ ਪਹਿਚਾਨ ਦਾ ਮੁਹਤਾਜ ਨਹੀਂ ਹੈ, ਜਿਹੜਾ ਕਸੂਰ ਸਿਰਫ ਇੰਨਾ ਵਾ ਕਿ ਉਹਨੇ ਗਰੀਬ ਘਰ 'ਚ ਜਨਮ ਲਿੱਤਾ, ਜਿਹਦਾ ਕਸੂਰ ਇਹ ਹੈ ਕਿ ਉਹ ਖੰਨਾ ਦੀ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੀ ਰੇਹੜੀ ਲਾਉਂਦਾ ਵੈ। ਉਹਦੇ ਪਿਓ ਦਾ ਸੁਪਨਾ ਸੀ ਮੇਰਾ ਪੁੱਤਰ ਪੂਰੇ ਦੇਸ਼ 'ਚ ਮੇਰਾ ਨਾਮ ਰੋਸ਼ਨ ਕਰੇ। ਉਹਦੇ ਪੁੱਤਰ ਨੇ ਤਾਂ ਸੁਪਨਾ ਪੂਰਾ ਕਰਕੇ ਦਿਖਾਇਆ ਔਰ ਹੁਣ ਤੱਕ ਦਿਖਾਉਂਦਾ ਪਿਆ ਵੈ। ਸ਼ਾਇਦ ਹੀ ਕੋਈ ਕੰਟਰੀ ਹੋਵੇ ਜਿੱਥੇ ਤਰੁਣ ਨੇ ਜਾ ਕੇ ਨੈਸ਼ਨਲ ਜਾਂ ਇੰਟਰਨੈਸ਼ਨਲ ਗੋਲਡ ਮੈਡਲ ਨਾ ਹਾਸਲ ਕੀਤਾ ਹੋਵੇ। ਇੱਕ ਨਹੀਂ, ਦੋ ਨਹੀਂ, ਅਠਾਰਾਂ ਨੈਸ਼ਨਲ ਔਰ ਇੰਟਰਨੈਸ਼ਨਲ ਪੈਰਾ ਕਰਾਟੇ ਦਾ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ, ਹਿੰਦੁਸਤਾਨ ਦਾ ਇਕਲੌਤਾ ਪਲੇਅਰ ਤਰੁਣ ਸ਼ਰਮਾ ਖੰਨੇ ਦੀ ਸਬਜ਼ੀ ਮੰਡੀ 'ਚ ਰੇਹੜੀ ਲਾਉਣ ਤੇ ਮਜਬੂਰ। ਮੈਂ ਹੈਰਾਨ ਹੁੰਨਾ ਵਾ ਕਿ ਸਰਕਾਰਾਂ ਸਰਕਾਰਾਂ ਕਈ ਆਈਆਂ ਕਈ ਗਈਆਂ, ਸਭ ਨੇ ਤਰੁਣ ਸ਼ਰਮੇ ਨੂੰ ਜਾ ਕੇ ਲੋਲੀਪੌਪ ਦਿੱਤਾ ਕਿ ਅਸੀਂ ਖੜੇ ਆ, ਤੇਰਾ ਬਣਦਾ ਹੱਕ ਦਵਾਂਗੇ, ਨੌਕਰੀ ਦਵਾਂਗੇ, ਲੇਕਿਨ ਕਿਸੇ ਨੇ ਉਹਨੂੰ ਪੁੱਛਿਆ ਤੱਕ ਨਹੀਂ ਸਿਵਾਏ ਫੋਟੋ ਸੈਸ਼ਨ ਕਰਵਾਉਣ ਦੇ, ਫੋਟੋਆਂ ਕਰਵਾਉਣ ਦੇ। ਮੈਂ ਉਸ ਮਾਂ ਦੇ ਪੁੱਤ ਨੂੰ ਜਿਹਦਾ ਨਾਮ ਕਰਨ ਔਜਲਾ ਹੈ, ਉਸ ਪੰਜਾਬ ਦੇ ਲਾਲ ਨੂੰ, ਧੰਨ ਹੈ ਉਹ ਮਾਂ ਜਿਹਨੇ ਕਰਨ ਔਜਲਾ ਵਰਗਾ ਪੁੱਤ ਜੰਮਿਆ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਦਸ ਰੁਪਈਏ ਨਹੀਂ ਦਿੰਦਾ, ਉਹਨੇ ਨੌਂ ਲੱਖ ਰੁਪਏ ਦਾ ਇਸ ਇਸ ਤਰੁਣ ਸ਼ਰਮੇ ਦਾ ਕਰਜ਼ਾ ਉਤਾਰਿਆ। ਇਹ ਕੰਮ ਇਹ ਕੰਮ ਜਿਹੜਾ ਕਰਨ ਔਜਲੇ ਨੇ ਕੀਤਾ, ਇਹ ਕੰਮ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹਨਾਂ ਦੇ ਨੁਮਾਇੰਦਿਆਂ ਨੂੰ ਕਰਨਾ ਚਾਹੀਦਾ ਸੀਗਾ। ਸੰਸਦ ਦੇ ਵਿੱਚ ਅਸੀਂ ਆਵਾਜ਼ ਚੱਕਦੇ ਹਾਂ ਕਿ ਅਰਸ਼ਦੀਪ ਸਿੰਘ ਪੰਜਾਬੀ, ਉਹਨੇ ਸਤਾਰਾਂ ਸਤਾਰਾਂ ਵਿਕਟਾਂ ਲਿੱਤੀਆਂ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਸੀਂ ਹਰਮਨ ਕੌਰ ਬਾਰੇ ਜ਼ਿਕਰ ਕਰਦੇ ਹਾਂ ਕਿ ਉਹਨੇ ਇੰਡੀਅਨ ਕ੍ਰਿਕਟ ਦੀ ਕਪਤਾਨ, ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਸੀਂ ਹੋਰ ਵੀ ਪੰਜਾਬ ਦੇ ਖਿਡਾਰੀਆਂ ਦਾ ਨਾਮ ਲੈਂਦੇ ਹਾਂ ਕਿ ਨਾਮ ਰੋਸ਼ਨ ਕੀਤਾ, ਬਿਲਕੁਲ ਕੀਤਾ, ਔਰ ਸਾਨੂੰ ਹਰ ਪੰਜਾਬੀ ਨੂੰ ਫਕਰ ਉਹਨਾਂ ਤੇ ਕਿ ਉਹਨਾਂ ਨੇ ਨਾਮ ਰੋਸ਼ਨ ਕੀਤਾ। ਲੇਕਿਨ ਮੈਂ ਸਰਕਾਰਾਂ ਨੂੰ ਪੁੱਛਦਾ ਵਾਂ ਕਿ ਤੁਸੀਂ ਸੰਸਦ ਦੇ ਵਿੱਚ ਜਾ ਕੇ ਉਹਨਾਂ ਦੇ ਨਾਮ ਉੱਤੇ ਪੰਜਾਬੀ ਪੰਜਾਬੀ ਮਾਣ ਕਰਦੇ ਹੋ, ਕਾਹਦਾ ਮਾਣ ਕਰਦੇ ਹੋ? ਤੁਸੀਂ ਕੀ ਕੀਤਾ ਉਹਨਾਂ ਲਈ? ਤੁਸੀਂ ਕੀ ਕੀਤਾ? ਉਹਨਾਂ ਨੇ ਜਿਹੜੀ ਮਿਹਨਤ ਕੀਤੀ, ਉਹਨਾਂ ਖਿਡਾਰੀਆਂ ਨੇ ਖੁਦ ਕੀਤੀ, ਪੈਸਾ ਲਾਇਆ, ਬਾਹਰ ਗਏ, ਧੱਕੇ ਖਾਦੇ ਖੁਦ। ਕਿੱਥੇ ਆਪਾਂ ਕਿੱਥੇ ਸੀਗੇ? ਆਪਾਂ ਕਿੱਥੇ ਸੀ? ਤਰੁਣ ਵਰਗੇ ਲੱਖਾਂ ਨੌਜਵਾਨ ਅੱਜ ਪੰਜਾਬ ਦੇ ਵਿੱਚ ਰੁਲਦੇ ਪਏ ਆ, ਧੱਕੇ ਖਾਂਦੇ ਪਏ ਆ। ਕਦੀ ਪੰਜਾਬ ਸਰਕਾਰਾਂ ਨੇ ਇਹੋ ਜਿਹੇ ਨੌਜਵਾਨਾਂ ਨੂੰ ਪੁੱਛਿਆ? ਚਲੋ ਜਿਨ੍ਹਾਂ ਨੇ ਜਿਨ੍ਹਾਂ ਨੂੰ ਨਹੀਂ ਜਾਣਦੇ ਜਾਂ ਜਿਨ੍ਹਾਂ ਦੇ ਅਸੀਂ ਸਰਟੀਫਿਕੇਟ ਨਹੀਂ ਦੇਖੇ ਜਾਂ ਗੇਮ ਨਹੀਂ ਦੇਖੀ, ਸਾਨੂੰ ਸਮਝ ਆਉਂਦੀ ਹੈ। ਪਰ ਇੱਕ ਆਦਮੀ ਪਿਛਲੇ ਕਈ ਸਾਲਾਂ ਤੋਂ, ਕਈ ਸਰਕਾਰਾਂ ਆਈਆਂ ਗਈਆਂ, ਉਹ ਰੋਲਾ ਪਾਉਂਦਾ ਰਹਿ ਗਿਆ ਕਿ ਮੈਂ ਦੇਖੋ ਆ ਦਸ, ਆ ਬਾਰਾਂ, ਪੰਦਰਾਂ, ਹੁਣ ਅਠਾਰਾਂ ਗੋਲਡ ਮੈਡਲ ਇੰਟਰਨੈਸ਼ਨਲ ਜਿੱਤਣ ਵਾਲਾ ਪੈਰਾ ਕਰਾਟੇ ਦਾ ਇਕਲੌਤਾ ਪਲੇਅਰ, ਉਹਨੂੰ ਲੋਲੀਪੋਪ ਦਿੱਤਾ ਗਿਆ, ਨੌਕਰੀ ਦੇਵਾਂਗੇ, ਨੌਕਰੀ ਦੇਵਾਂਗੇ। ਆ ਫੋਟੋ ਮੇਰੇ ਹੱਥ ਵਿੱਚ ਹੈ। ਇਹ ਜਿਹੜੇ ਹੁਣ ਮੰਤਰੀ ਬਣ ਚੁੱਕੇ ਹੋਏ ਹੈ, ਜਿਹੜੇ ਪਹਿਲਾਂ ਸਪੋਰਟਸ ਮਿਨਿਸਟਰ ਸੀ ਮੀਤ ਹਾਇਰ ਸਾਹਿਬ। ਇਹ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਦੋਸਤ, ਇਹ ਉਦੋਂ ਸਰਕਾਰ ਨਹੀਂ ਸੀ। ਇਹ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਵਾਲੇ ਨਾਲ ਜੂਝਦੇ ਪਏ ਆ। ਇਹਨਾਂ ਦੇ ਨਾਲ ਇਹਨਾਂ ਨੇ ਉਸ ਟਾਈਮ ਅਠਾਰਾਂ ਪੰਜਾਬ ਦੇ ਖਿਡਾਰੀਆਂ ਨੂੰ ਬੁਲਾਇਆ ਸੀ, ਉਹਨਾਂ 'ਚ ਤਰੁਣ ਸ਼ਰਮਾ ਵੀ ਸੀਗਾ। ਇੱਥੇ ਹੀ ਇਸੀ ਜਗ੍ਹਾ ਤੇ ਪਾਣੀ ਦੀ ਬੁਛਾਰਾਂ, ਡੰਡੇ ਇਹਨਾਂ ਖਿਡਾਰੀਆਂ ਨੇ ਵੀ ਨਾਲ ਮੀਤ ਹਾਇਰ ਸਾਹਿਬ ਦੇ ਖਾਦੇ ਸੀ। ਇੱਥੇ ਮੀਤ ਹਾਇਰ ਸਾਹਿਬ ਨੇ ਐਲਾਨ ਵੀ ਕੀਤਾ ਸੀ ਕਿ ਮੈਂ ਜਦੋਂ ਸਾਡੀ ਸਰਕਾਰ ਆਏਗੀ ਇਹਨਾਂ ਨੌਜਵਾਨਾਂ ਨੂੰ ਨੌਕਰੀ ਦੇਵਾਂਗਾ, ਬਣਦਾ ਹੱਕ ਦੇਵਾਂਗਾ। ਅੱਜ ਦੋ ਸਾਲ ਹੋ ਚੁੱਕੇ ਹੋਏ ਆ ਦੋਸਤ, ਦੋ ਸਾਲ ਤੋਂ ਉੱਤੇ ਹੋ ਗਏ ਹੋਏ ਆ, ਲੇਕਿਨ ਕਿਸੇ ਨੇ ਇਹਨਾਂ ਨੂੰ ਪੁੱਛਿਆ ਤੱਕ ਨਹੀਂ। ਉਲਟਾ ਇਹਨਾਂ ਨੂੰ ਕਈ ਇਨਾਮ ਦੀਆਂ ਆ ਚਿੱਠੀਆਂ ਤੇ ਤਰੁਣ ਨੂੰ ਕੋ ਤਰੁਣ ਨੂੰ ਜਾਰੀ ਕੀਤੀਆਂ ਗਈਆਂ ਕਿ ਤੈਨੂੰ ਅਸੀਂ ਇਨਾਮ ਦੇਵਾਂਗੇ। ਫਿਰ ਚਿੱਠੀਆਂ ਇਹਨਾਂ ਨੂੰ ਜਾਰੀ ਕੀਤੀਆਂ ਗਈਆਂ, ਉਹ ਵੀ ਤਰੁਣ ਦੇ ਕੋਲ ਹੈ, ਕਿ ਭਾਈ ਸੱਤਵਾਂ ਨੰਬਰ ਪਾਤਾ ਗਿਆ, ਤੈਨੂੰ ਨੌਕਰੀ ਦੇਵਾਂਗੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਈ ਵਾਰੀ ਇਹ ਚਿੱਠੀਆਂ ਭੇਜੀਆਂ ਗਈਆਂ। ਜਦੋਂ ਤਰੁਣ ਪਹੁੰਚਦਾ ਸੀ ਉੱਥੇ ਤਾਂ ਨੌਕਰੀ ਦੇਣ ਦੀ ਬਜਾਏ ਉਹਨੂੰ ਕਹਿੰਦੇ, ਭਾਈ ਤੂੰ ਇੱਥੇ ਕਰਨ ਕੀ ਆਇਆ, ਤੂੰ ਇੱਥੇ ਕਰਨ ਕੀ ਆਇਆ? ਉਹ ਫਿਰ ਕਿਵੇਂ ਕਿਵੇਂ ਇੱਕ ਖਿਡਾਰੀ ਦਾ, ਜਿੰਦਾ ਪੰਜਾਬ ਦਾ, ਇਸ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਦਾ ਦਿਲ ਨਹੀਂ ਟੁੱਟੂਗਾ ਤੇ ਉਹ ਨਸ਼ਿਆਂ ਵੱਲ ਨਹੀਂ ਜਾਊਗਾ? ਕਿਵੇਂ ਕਿਵੇਂ ਰੋਕ ਲਓਗੇ ਤੁਸੀਂ? ਆਹ ਹਾਲਾਤ ਹੈ ਪੰਜਾਬ 'ਚ ਖਿਡਾਰੀਆਂ ਦੀ, ਆਹ ਹਾਲਾਤ ਹੈ, ਆਹ ਆਲਮ ਹੈ, ਆਹ ਆਲਮ ਹੈ। ਜੇ ਪੰਜਾਬ ਦੇ ਯੂਥ ਨੂੰ ਵਿਦੇਸ਼ਾਂ ਜਾਣ ਤੋਂ ਰੋਕਣਾ ਚਾਹੁੰਦੇ ਹੋ, ਪੰਜਾਬ ਦਾ ਯੂਥ ਪੰਜਾਬ ਦੀ ਬੈਕਬੋਨ ਹੈ, ਸਿਰਫ ਇਲੈਕਸ਼ਨਾਂ ਦੇ ਵਿੱਚ ਜਿੰਦਾਬਾਦ ਮੁਰਦਾਬਾਦ ਕਰਨ ਵਾਲੀ ਚੀਜ਼ ਨਹੀਂ ਹੈ। ਅੱਜ ਪੰਜਾਬ ਜਾ ਕੇ ਦੇਖੋ, ਅੱਜ ਮਹੱਲੇ ਮਹੱਲੇ ਜਾ ਕੇ ਦੇਖੋ ਘਰਾਂ ਨੂੰ ਕਿਵੇਂ ਤਾਲੇ ਲੱਗੇ ਹੋਏ ਆ। ਜੇ ਇੱਕ ਮਹੱਲੇ ਦੇ ਵਿੱਚ ਵੀਹ ਮਕਾਨ ਆ, ਦਸਾਂ ਨੂੰ ਤਾਲੇ ਲੱਗੇ ਹੋਏ ਆ, ਕਿਉਂਕਿ ਪੰਜਾਬ ਦਾ ਨੌਜਵਾਨ ਪੰਜਾਬ 'ਚ ਰਹਿਣਾ ਹੀ ਨਹੀਂ ਚਾਹੁੰਦਾ। ਪੰਜਾਬ ਦੇ ਨੌਜਵਾਨ ਨੂੰ ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਔਰ ਭੀਖ ਨਹੀਂ ਮੰਗਦਾ ਸਰਕਾਰੋਂ, ਭੀਖ ਨਹੀਂ ਮੰਗਦਾ ਮੁੰਡਾ, ਆਪਣਾ ਹੱਕ ਬਣਦਾ, ਬਣਦਾ ਹੱਕ।
ਪੈਰਾ ਕਰਾਟੇ ਦਾ ਇਕਲੌਤਾ ਪਲੇਅਰ ਹੋਵੇ, ਹਿੰਦੁਸਤਾਨ ਦਾ ਹੋਵੇ, ਔਰ ਪੰਜਾਬ 'ਚ ਇਹੋ ਜਿਹੀ ਹਾਲਤ ਹੋਵੇ, ਜਦੋਂ ਮੈਡਲ ਜਿੱਤ ਕੇ ਜਦੋਂ ਘਰ ਪਰਤੇ ਤਾਂ ਬੱਸ ਤੋਂ ਸਿਰਫ ਉਹਦੇ ਘਰ ਦੇ ਦੋ ਬਣੇ ਹਾਰ ਲੈ ਕੇ ਖੜੇ ਹੋਣ, ਉਹਦੇ ਸਵਾਗਤ ਲਈ ਕੋਈ ਨਾ ਖੜਿਆ ਹੋਵੇ। ਇਹ ਸ਼ਰਮ ਵਾਲੀ ਗੱਲ ਹੈ ਪੰਜਾਬ ਲਈ, ਪੰਜਾਬੀਅਤ ਲਈ। ਮੈਂ ਫੇਰ ਬੇਨਤੀ ਕਰਾਂਗਾ ਤੁਹਾਡੇ ਸਾਰੇ ਚੈਨਲ ਰਾਹੀਂ ਕਿ ਇਹ ਵੀਡੀਓ ਨੂੰ ਵੀਡੀਓ ਨਾ ਸਮਝਿਓ, ਇਹਨੂੰ ਮੈਕਸਿਮਮ ਸ਼ੇਅਰ ਕਰੋ, ਕਮੈਂਟ ਕਰੋ, ਔਰ ਇਹ ਵੀਡੀਓ ਗੁੰਗੀਆਂ ਬਹਿਰੀਆਂ ਅੰਨੀਆਂ ਸਰਕਾਰਾਂ ਤੱਕ ਪਹੁੰਚਣੀ ਚਾਹੀਦੀ ਹੈ ਔਰ ਤਰੁਣ ਵਰਗੇ ਨੌਜਵਾਨਾਂ ਦਾ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਵਾ। ਮੈਂ ਹੀ ਚਾਹੁੰਦਾ,
ਅੱਜ ਤੁਸੀਂ ਆਪਣਾ ਰੋਸ ਕਿਸ ਤਰੀਕੇ ਨਾਲ ਜ਼ਾਹਿਰ ਕੀਤਾ?
ਮੈਂ ਆਪਣਾ ਰੋਸ ਤੁਹਾਡੇ ਸਾਹਮਣੇ ਹੀ ਹੈ ਬਾਈ, ਆ ਤੁਹਾਡੇ ਸਾਹਮਣੇ ਹੀ ਹੈ। ਕਿਸ ਤਰੀਕੇ ਨਾਲ ਜ਼ਾਹਿਰ ਕੀਤਾ ਵਾ, ਦਰਦ ਨਾਲ ਜ਼ਾਹਿਰ ਕੀਤਾ ਵਾ। ਇਹ ਦਰਦ ਹੈ, ਇਹ ਦਰਦ ਹੈ ਪੰਜਾਬ ਦੇ ਨੌਜਵਾਨਾਂ ਲਈ, ਇਹ ਦਰਦ ਹੈ ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਬਾਈ ਅਸੀਂ ਇੱਥੇ ਰਹਿਣਾ ਹੀ ਨਹੀਂ। ਅੱਜ ਪੰਜਾਬ ਦੇ ਵਿੱਚ ਤੁਸੀਂ ਆਪਣੇ ਕੋਠੇ ਤੇ ਖੜ ਕੇ ਦੇਖ ਲਓ, ਤੁਹਾਨੂੰ ਚਿੱਟੇ ਰੰਗ ਦੇ ਬੱਲਬ ਹਰ ਚੌਂਕ 'ਚ, ਘਰ ਦੇ ਕਿਸੇ ਵੀ ਕੋਨੇ 'ਚ, ਕਿਸੇ ਵੀ ਕੋਨੇ 'ਚ ਖੜ ਕੇ ਦੇਖ ਲਿਓ, ਚਿੱਟੇ ਰੰਗ ਦੇ ਬੱਲਬ ਨਜ਼ਰ ਆ ਜਾਣਗੇ ਤੁਹਾਨੂੰ ਪੰਜਾਬ ਦੇ ਹਰ ਚੌਂਕ ਦੇ ਵਿੱਚ। ਕੀ ਉਹ ਦੇਖੋ ਠੇਕਾ ਆ ਗਿਆ। ਜੇ ਪੰਜਾਬ ਦੇ ਹਰ ਚੁਰਾਹੇ 'ਚ ਠੇਕਾ ਖੁੱਲ ਸਕਦਾ ਤਾਂ ਪੰਜਾਬ ਦੇ ਜਿਹੜੇ ਖਿਡਾਰੀ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ, ਉਹ ਨਸ਼ੇ ਵੱਲ ਨਾ ਜਾਣ ਤਾਂ ਕੀ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦੇਣਾ ਚਾਹੀਦਾ? ਜੇ ਇਹੋ ਜਿਹੇ ਤਰੁਣ ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਏਗਾ, ਤਾਂ ਪੰਜਾਬ ਦੀ ਜਵਾਨੀਆਂ, ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ ਦੋਸਤ, ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ, ਉਹ ਖੇਡਾਂ ਨੂੰ ਅਪਣਾਉਣਗੀਆਂ, ਪੰਜਾਬ ਦਾ ਨਾਮ ਰੋਸ਼ਨ ਕਰਨਗੀਆਂ, ਦੇਸ਼ ਦਾ ਨਾਮ ਰੋਸ਼ਨ ਕਰਨਗੀਆਂ। ਪਰ ਇਹ ਹੋਏਗਾ ਤਾਂ ਹੀ, ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ ਦੋਸਤ, ਤਾਲੀ ਦੋ ਹੱਥਾਂ ਨਾਲ ਵੱਜਦੀ ਹੈ। ਜੇ ਸਾਡੇ ਸਿਆਸਤਦਾਨ ਤੇ ਸਾਡੇ ਲੀਡਰ, ਸਾਡੀਆਂ ਸਰਕਾਰੀ ਪਾਰਟੀਆਂ, ਸਾਡੀਆਂ ਜਿੰਨੀਆਂ ਵੀ ਸਿਆਸਤ ਪਾਰਟੀਆਂ ਹੈਗੀਆਂ, ਉਹ ਪੰਜਾਬ ਦੇ ਨੌਜਵਾਨਾਂ ਦਾ, ਖਿਡਾਰੀਆਂ ਦਾ ਸਾਥ ਦੇਣਗੇ।
ਸਰ, ਤੁਸੀਂ ਇੱਥੇ ਬੂਟ ਪਾਲਿਸ਼ ਕਰਾਇਆ, ਪੰਜਾਹ ਰੁਪਏ, ਸੌ ਰੁਪਏ ਤੇ ਪੰਜ ਸੌ, ਕੀ ਮਤਲਬ ਸੀ ਇਹਦਾ?
ਭਾਜੀ, ਜਿਹੜਾ ਪੰਜਾਹ ਰੁਪਏ ਬੂਟ ਪਾਲਿਸ਼ ਤੁਸੀਂ ਦੇਖਿਆ ਉੱਥੇ ਪੰਜਾਹ ਰੁਪਏ ਬੂਟ ਪਾਲਿਸ਼ ਕਰਨ ਵਾਲਾ ਜਿਹੜਾ ਨੌਜਵਾਨ ਬੈਠਾ ਸੀਗਾ, ਉਹ ਪੰਜਾਹ ਰੁਪਏ ਇਸ ਲਈ ਲੈਂਦਾ ਪਿਆ ਸੀਗਾ ਕਿਉਂਕਿ ਉਹ ਪਲੱਸ ਟੂ ਹੈ, ਠੀਕ। ਸੌ ਰੁਪਇਆ ਜਿਹੜਾ ਲੈਂਦਾ ਪਿਆ ਸੀਗਾ ਉਹ ਗ੍ਰੈਜੂਏਟ ਹੈ, ਬੂਟ ਪਾਲਿਸ਼ ਕਰਦਾ ਪਿਆ। ਤੇ ਜਿਹੜਾ ਪੰਜ ਸੌ ਰੁਪਇਆ ਲੈਂਦਾ ਪਿਆ ਬਾਈ, ਅਠਾਰਾਂ ਇੰਟਰਨੈਸ਼ਨਲ ਗੋਲਡ ਮੈਡਲ ਜਿੱਤਣ ਵਾਲਾ ਹਿੰਦੁਸਤਾਨ ਦਾ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ, ਪੰਜ ਸੌ ਰੁਪਇਆ ਤਾਂ ਬਣਦਾ ਹੈ ਨਾ ਦੋਸਤ, ਪੰਜ ਸੌ ਰੁਪਏ ਤਾਂ ਬਣਦਾ ਹੈ ਨਾ ਦੋਸਤ। ਇਸੇ ਲਈ ਉਹ ਬੂਟ ਪਾਲਿਸ਼ਾਂ ਕਰਨ ਤੇ ਮਜਬੂਰ ਆਏ ਪੰਜਾਬ ਦੇ ਨੌਜਵਾਨ।